ਕੀ ਤੁਹਾਡੀ ਯਾਦਾਸ਼ਤ ਪੂਰੀ ਤਰ੍ਹਾਂ ਜਾ ਸਕਦੀ ਹੈ? ਸਾਨੂੰ ਸਭ ਨੂੰ ਆਪਣੇ ਪਸੰਦੀਦਾ ਗੀਤ ਸੁਣਨੇ ਚੰਗੇ ਲੱਗਦੇ ਹਨ, ਖ਼ਾਸ ਕਰਕੇ ਜਦੋਂ ਟਰੈਫਿਕ ਵਿੱਚ ਫਸੇ ਹੋਈਏ। ਅਤੇ ਭਾਵੇਂ ਤੁਹਾਨੂੰ ਇਹ ਸੁਣੇ ਕਈ ਸਾਲ ਹੋ ਗਏ ਹੋਣ, ਸ਼ਬਦ ਮੁੜ-ਮੁੜ ਯਾਦ ਆਉਂਦੇ ਰਹਿੰਦੇ ਹਨ। ਫਿਰ ਵੀ, ਜਦੋਂ ਹੋਰ ਚੀਜ਼ਾਂ ਦੀ ਗੱਲ ਆਉਂਦੀ ਹੈ, ਇਹ ਭੁੱਲਣਾ ਬਹੁਤ ਅਸਾਨ ਲੱਗਦਾ ਹੈ। ਤੁਹਾਡੀ ਵਰ੍ਹੇਗੰਢ ਵਾਂਗ ਜਾਂ ਤੁਹਾਡੇ ਵੱਲੋਂ ਫੜੀ ਮੱਛੀ ਦਾ ਆਕਾਰ ਵਾਂਗ। ਤਾਂ, ਕੁਝ ਗੱਲਾਂ ਤੁਸੀਂ ਕਿਉਂ ਭੁੱਲ ਜਾਂਦੇ ਹੋ, ਜਦ ਕਿ ਕੁਝ ਯਾਦ ਰਹਿੰਦੀਆਂ ਹਨ? ਖ਼ੈਰ, ਜਦੋਂ ਤੁਸੀਂ ਆਪਣੀ ਯਾਦਾਸ਼ਤ ਦੀ ਵਰਤੋਂ ਕਰਦੇ ਹੋ, ਤੁਸੀਂ ਆਪਣੀ ਯਾਦਾਸ਼ਤ ਦੇ ਵੱਖ-ਵੱਖ ਭਾਗਾਂ ਦੇ ਨੈੱਟਵਰਕ 'ਤੇ ਭਰੋਸਾ ਕਰ ਰਹੇ ਹੁੰਦੇ ਹੋ, ਆਰਕੈਸਟ੍ਰਾ ਵਾਂਗ ਜੋ ਕਿ ਵੱਖ-ਵੱਖ ਵਾਦ-ਯੰਤਰਾਂ ਨਾਲ ਭਰਿਆ ਹੁੰਦਾ ਹੈ। ਇਸ ਲਈ ਜੇਕਰ ਤੁਹਾਨੂੰ ਠੀਕ ਸਥਾਨਕ ਪਬ ਕਵਿਜ਼ 'ਤੇ ਕੋਈ ਸਵਾਲ ਮਿਲੇ, ਤਾਂ ਤੁਸੀਂ ਆਪਣੀ 'ਤੱਥ' ਯਾਦਾਸ਼ਤ ਦੀ ਵਰਤੋਂ ਕਰ ਰਹੇ ਹੁੰਦੇ ਹੋ। ਆਪਣੇ ਪਹਿਲੇ ਚੁੰਮਣ ਬਾਰੇ ਆਪਣੇ ਸਭ ਤੋਂ ਚੰਗੇ ਦੋਸਤ ਨੂੰ ਦੱਸੋ, ਇਹ ਤੁਹਾਡੀ 'ਮਹੱਤਵਪੂਰਨ ਵਾਕਿਆ' ਵਾਲੀ ਯਾਦਾਸ਼ਤ ਹੈ। ਸਿੰਕ ਦੇ ਹੇਠਲੇ ਰਿਸਾਅ ਨੂੰ ਠੀਕ ਕਰੋ, ਤੁਸੀਂ ਆਪਣੀ 'ਪ੍ਰਕਿਰਿਆਤਮਕ' ਯਾਦਾਸ਼ਤ 'ਤੇ ਭਰੋਸਾ ਕਰ ਰਹੇ ਹੋ। ਤੁਹਾਡੇ ਕੋਲ 'ਭਾਵਨਾਤਮਕ' ਯਾਦਾਸ਼ਤ ਵੀ ਹੁੰਦੀ ਹੈ, ਜੋ ਤੁਹਾਨੂੰ ਕੁਝ ਮਹਿਸੂਸ ਕਰਾਉਂਦੀ ਹੈ, ਭਾਵੇਂ ਤੁਸੀਂ ਵੇਰਵਾ ਯਾਦ ਨਹੀਂ ਰੱਖ ਸਕਦੇ ਹੋ। ਅਤੇ ਇਹੀ ਥਾਂ ਹੈ ਜਿੱਥੇ ਤੁਹਾਡੀ ਗੁਆਚ ਰਹੀ ਯਾਦਾਸ਼ਤ ਵਿਗੜਨਾ ਸ਼ੁਰੂ ਕਰ ਦਿੰਦੀ ਹੈ। ਕਿਉਂਕਿ ਭਾਵੇਂ ਤੁਹਾਨੂੰ ਯਾਦਾਸ਼ਤ ਸੰਬੰਧੀ ਸਮੱਸਿਆ ਹੋਵੇ, ਵਿਗਿਆਨੀਆਂ ਨੂੰ ਹਾਲੇ ਵੀ ਲੱਗਦਾ ਹੈ ਕਿ ਤੁਹਾਡੇ ਵਿੱਚ ਭਾਵਨਾਤਮਕ ਯਾਦਾਸ਼ਤ ਹੈ। ਕੈਲੀਫੋਰਨੀਆ ਵਿੱਚ ਖੋਜਕਾਰਾਂ ਨੇ ਮਨੋਵਿਕਾਰ ਪੀੜਤ 95 ਲੋਕਾਂ 'ਤੇ ਅਧਿਐਨ ਕੀਤਾ, ਉਹਨਾਂ ਨੂੰ ਆਪਣੇ ਜੀਵਨ ਦੇ ਕੁਝ ਪਲ ਯਾਦ ਕਰਨ ਲਈ ਕਿਹਾ, ਜਿਸ ਨੇ ਬਹੁਤ ਮਜ਼ਬੂਤ ਭਾਵਨਾਤਮਕ ਹੁੰਗਾਰਾ ਦਿੱਤਾ। ਫਿਰ ਉਹਨਾਂ ਨੇ ਪਰਿਵਾਰ ਦੇ ਜੀਆਂ ਤੋਂ ਯਾਦਾਸ਼ਤਾਂ ਦੇ ਠੀਕ ਹੋਣ ਬਾਰੇ ਪੁਸ਼ਟੀ ਕੀਤੀ। ਅਤੇ ਜ਼ਿਆਦਾਤਰ ਮਾਮਲਿਆਂ ਵਿੱਚ ਉਹ ਠੀਕ ਸਨ। ਵਿਅਕਤੀ ਦੀ ਭਾਵਨਾਤਮਕ ਯਾਦਾਸ਼ਤ ਜਿਉਂ ਦੀ ਤਿਉਂ ਰਹੀ, ਭਾਵੇਂ ਹੋਰ ਹਿੱਸਿਆਂ ਨੇ ਸੰਘਰਸ਼ ਕੀਤਾ ਹੋਵੇ। ਅਤੇ ਇਹੀ ਯਾਦ ਰੱਖਣਾ ਮਹੱਤਵਪੂਰਨ ਹੈ, ਕਿਉਂਕਿ ਭਾਵੇਂ ਤੁਹਾਡੀ ਆਂਟੀ ਨੂੰ ਪਿਛਲੇ ਹਫ਼ਤੇ ਤੁਹਾਡੇ ਆਉਣ ਬਾਰੇ ਯਾਦ ਨਹੀਂ ਹੈ, ਪਰ ਇਸ ਦਾ ਮਤਲਬ ਇਹ ਨਹੀਂ ਹੈ ਕਿ ਉਹ ਭੁੱਲ ਗਈ ਹੈ। ਉਸ ਨੂੰ ਖੁਸ਼ੀ ਮਹਿਸੂਸ ਹੋ ਸਕਦੀ ਹੈ ਜਾਂ ਇੱਕ ਭਾਵਨਾਤਮਕ ਯਾਦ ਆ ਸਕਦੀ ਹੈ। ਇਸੇ ਕਰਕੇ ਉਸ ਨੂੰ ਮਿਲਣ ਜਾਂਦੇ ਰਹਿਣਾ ਮਹੱਤਵਪੂਰਨ ਹੈ। ਅਤੇ ਜਦੋਂ ਤੁਸੀਂ ਜਾਓ, ਉਸ ਦੇ ਬਚਪਨ ਬਾਰੇ ਪੁੱਛੋ, ਕਿਉਂਕਿ ਪੁਰਾਣੀਆਂ ਯਾਦਾਂ ਸਾਡੇ ਨਾਲ ਲੰਬੇ ਸਮੇਂ ਲਈ ਰਹਿੰਦੀਆਂ ਹਨ, ਇੱਕ ਧਾਰਨਾ ਜਿਸ ਨੂੰ ਵਿਗਿਆਨੀ ਝਲਕਾਰੇ ਦੀ ਸ਼ੋਅ ਕਹਿੰਦੇ ਹਨ। ਜ਼ਿਆਦਾ ਨਾ ਕਹਿੰਦਿਆਂ ਕਿਹਾ ਜਾ ਸਕਦਾ ਹੈ ਕਿ ਯਾਦ ਕਰਨਾ ਉਸ ਨੂੰ ਚੰਗਾ ਮਹਿਸੂਸ ਕਰਵਾ ਸਕਦਾ ਹੈ, ਇਸ ਲਈ ਜਦੋਂ ਤੁਸੀਂ ਅਗਲੀ ਵਾਰ ਉਸ ਨੂੰ ਮਿਲਣ ਜਾਵੋਗੇ ਤਾਂ ਉਹ ਤੁਹਾਨੂੰ ਮਿਲ ਕੇ ਖੁਸ਼ ਹੋਵੇਗੀ, ਭਾਵੇਂ ਉਹ ਤੁਹਾਨੂੰ ਨਾ ਪਛਾਣੇ। ਇਸ ਲਈ ਬੇਫ਼ਿਕਰ ਹੋ ਜਾਓ, ਤੁਹਾਡੀ ਯਾਦਾਸ਼ਤ ਕਦੇ ਵੀ ਪੂਰੀ ਤਰ੍ਹਾਂ ਨਹੀਂ ਜਾਵੇਗੀ। ਆਰਕੈਸਟਰਾ ਵਿੱਚੋਂ ਇੱਕ ਸਾਜ਼ ਯੰਤਰ ਦੇ ਜਾਣ ਨਾਲ ਸੰਗੀਤ ਰੁਕਦਾ ਨਹੀਂ ਹੈ। ਤੁਸੀਂ ਨਾ ਸਿਰਫ਼ ਉਹ ਪੁਰਾਣੇ ਪਸੰਦੀਦਾ ਗੀਤ ਯਾਦ ਕਰੋਗੇ, ਤੁਹਾਨੂੰ ਉਹ ਭਾਵਨਾ ਵੀ ਮੁੜ ਯਾਦ ਆ ਜਾਵੇਗੀ ਜੋ ਉਹਨਾਂ ਨੂੰ ਪਹਿਲੀ ਵਾਰ ਸੁਣ ਕੇ ਆਈ ਸੀ।